ਮੈਂ ਕਹਿੰਨਾ ਜਿਹੜਾ ਨਵਾਂ ਚੁੱਲਾ ਦਲ ਬਣਿਆ ਹੈ ਤੁਹਾਨੂੰ ਪਤਾ ਨਵਾਂ ਚੁੱਲਾ ਦਲ ਜਿਹਨੂੰ ਮੁਫਤ ਗੈਸ ਮਿਲਦੀ ਆ ਸੈਂਟਰ ਤੋਂ ਏਜੰਸੀਆਂ ਤੋਂ ਅੱਗ ਲਾਉਣ ਵਾਸਤੇ ਪੰਜਾਬ ਨੂੰ ਆ ਜਿਹੜਾ ਨਵਾਂ ਚੁੱਲਾ ਦਲ ਹੈ ਜਿਹੜਾ ਨਾਲ ਉਥੇ ਚੁੱਲਾ ਲਾਈ ਬੈਠਾ ਤੇ ਗੈਸ ਤੁਸੀਂ ਦੇਖ ਲਓ ਇਹ ਕੋਈ ਪੰਡਾਲ ਹੈ ਆ ਆ ਜਾ ਕੇ ਤੁਹਾਡੀ ਦਾਣਾ ਮੰਡੀ ਚ ਇਹ ਕੋਈ ਪੰਡਾਲ ਹੈ ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ ਇਕ ਕੋਈ ਪੰਡਾਲ ਚ ਅੱਜ ਕੱਲ ਕਿਤੇ ਦੇਖਿਆ ਦੁਨੀਆ ਦੇ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇਕ ਕੋਈ ਪੰਡਾਲ ਚ ਕੰਮ ਕਰਨ ਆ ਤੁਹਾਡੇ ਲੌਂਗ ਵਾਲਾ ਕਿਉਂਕਿ ਇਹ ਨਮਾਜ਼ ਚੁੱਲਾ ਬਣਾਇਆ ਇਹਨਾਂ ਨੇ ਦਲ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਤੁਹਾਡੀ ਪਾਰਟੀ ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ ਪਰ ਮੈਂ ਕਹਿੰਦਾ ਆ ਜਿੰਨੇ ਵੀ ਗਏ ਆ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹਣਾ ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ ਨਾ ਕਰਨ ਦਿੱਤਾ ਵੱਡੀ ਗੱਲ ਆ ਚਾਹੁੰਦੇ ਸੀ ਕਿ ਮੈਂ ਸਿਰ ਝੁਕਾਵਾਂ ਸੈਂਟਰ ਸਾਹਮਣੇ ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ ਸਾਨੂੰ ਰਾਜ ਸਭਾ ਬਣਾ ਦਿਓ ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ ਮੈਂ ਪਰਮਿੰਦਰ ਢੀਂਟਸਾ ਨੂੰ ਚੰਦੂ ਮਾਨਾ ਸਾਹਿਬ ਨੂੰ ਰਖੜਾ ਸਾਹਿਬ ਨੂੰ ਸਾਰਿਆਂ ਨੂੰ ਹੀ ਗੱਲ ਕਹੀ ਕਿ ਮੈਂ ਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ ਮੈਂ ਉਹਦੇ ਸਾਹਮਣੇ ਗੁੱਡਾ ਨਹੀਂ ਟੇਕੂਗਾ ਕਾਲੀ ਦਲ ਦੀ ਪ੍ਰੈਸਟੀਜ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਪੰਜਾਬ ਦੀ ਪ੍ਰੈਸਟੀਜ ਸਭ ਤੋਂ ਇੰਪੋਰਟੈਂਟ ਹੈ ਮੈਂ ਕਿਤੇ ਕੰਪਰਮਾਈਜ਼ ਸਿਰ ਨਹੀਂ ਜਗਾਉਂਗਾ ਜਿਵੇਂ ਵੱਡੇ ਬਾਦਲ ਸਾਹਿਬ ਨੇ ਸੈਂਟਰ ਸਾਹਮਣੇ ਕਿਤੇ ਗੋਡੇ ਨਹੀਂ ਢਕੇ ਲੜਾਈ ਲੜੀ ਜੇ ਵੱਡੇ ਬਾਦਲ ਸਾਹਿਬ ਚਾਹੁੰਦੇ ਤੇ ਉਹਦੋਂ ਦੇ ਸੀਨੀਅਰ ਲੀਡਰਸ਼ਿਪ ਚਾਹੁੰਦੇ ਕੋਈ 16 ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ ਮੁੱਖ ਮੰਤਰੀ ਬਣ ਸਕਦੇ ਸੀ ਪਰ ਸਾਨੂੰ ਕਾਲੀ ਦਲ ਜਿਹੜੀ ਥੋਡੀ ਪਾਰਟੀ ਐ ਮੁੱਖ ਮੰਤਰੀ ਬਣਨ ਵਾਸਤੇ ਸਰਕਾਰ ਬਣਨ ਵਾਸਤੇ ਨਹੀਂ ਬਣਾਈ ਗਈ ਆ ਕੌਮ ਦੀ ਪੰਜਾਬ ਦੀ ਗਰੀਬ ਦੀ ਕਿਸਾਨ ਦੀ ਸਾਰੇ ਧਰਮਾਂ ਦੀ ਰੱਖਿਆ ਕਰਨ ਵਾਸਤੇ ਬਣਾਈ ਗਈ ਹੈ ਸਾਡੇ ਵਾਸਤੇ ਸਾਡੇ ਅਸੂਲ ਜਦੇ ਜ਼ਰੂਰੀ ਐ ਸਰਕਾਰਾਂ ਨਹੀਂ ਐਸ ਕਰਕੇ ਤੁਹਾਨੂੰ ਚਿੰਤਾ ਨਾ ਕਰਿਓ ਕਿਤੇ ਇਹਨਾਂ ਸਾਹਮਣੇ ਸਿਰ ਨਹੀਂ ਝੁਕੂਗਾ ਸਾਤੀ ਤਾਣ ਕੇ ਰਵਾਂਗੇ ਜੋ ਲੰਗ ਲੜਨੀ ਪਈ ਅੱਗੇ ਹੋ ਕੇ ਲੜੂੰਗਾ ਮੇਰੀ ਆਦਤ ਤੁਹਾਨੂੰ ਪਤਾ ਹੀ ਹੈ ਮੈਂ ਕਿਤੇ ਫੌਜਾਂ ਨੂੰ ਅੱਗੇ ਨਹੀਂ ਭੇਜਦਾ ਜਰਨੈਲ ਹੋਂ ਦੇ ਲਾ ਕੇ ਆਪ ਅੱਗੇ ਹੁੰਨਾ ਐ ਇਸ ਕਰਕੇ ਇਹ ਕੋਈ ਮਨ ਬਣਾ ਲਿਓ ਕਿ ਆ ਜਿਹੜਾ 1.5 ਸਾਲ ਹੈ ਹੁਣ ਜਿਵੇਂ ਮੈਂ ਨਹੀਂ ਘਰੇ ਟਿਕਣਾ ਤੁਸੀਂ ਨਾ ਟਿਕਿਓ ਜਦੋਂ ਵੀ ਕੋਈ ਸੰਦੇਸ਼ ਅਕਾਲੀ ਦਲ ਦਾ ਆ ਦੇ ਕੋਈ ਲੜਾਈ ਲਈ ਹੋਏ ਧਰਨਾ ਹੋਏ ਪ੍ਰੋਗਰਾਮ ਹੋਏ ਸਾਰੇ ਕੰਮ ਛੱਡ ਕੇ ਪੰਜਾਬ ਨੂੰ ਬਚਾਉਣ ਖਾਤਰ ਜੋ ਹੁਕਮ ਆਇਆ ਪਾ ਇਕੱਠੇ ਹੋ ਜੀਏ ਮੈਨੂੰ ਪੂਰਾ ਵਿਸ਼ਵਾਸ ਹੈ ਮੈਨੂੰ ਆ ਵੱਡੇ ਲੀਡਰਾਂ ਦੀ ਲੋੜ ਨਹੀਂ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਤੁਹਾਡੇ ਨੌਜਵਾਨਾਂ ਦੇ ਸਾਥ ਦੀ ਲੋੜ ਹੈ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਪਰਵਾਹ ਨਹੀਂ ਅਸੀਂ ਆਪਾਂ ਅਕਾਲੀ ਦਲ ਨੂੰ ਵਾਪਸ ਉਸ ਬਲੰਦੀਆਂ 'ਚ ਲੈ ਕੇ ਜਾਵਾਂਗੇ ਤੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲੈ ਕੇ ਆਵਾਂਗੇ ਤੇ ਤੱਕੀ ਲੈ ਕੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਈਗ੍ਰੂ ਜੀ ਕੀ ਫੋਟੇ